ਵਿਪਨ ਕਹਿੰਦੀ ਹੈ ਦੁਨੀਆ ਏ, ਪਰ ਅੰਨੀ ਜਾਨ ਦਾ ਮਾਲਕ ਹੈ ਬੁੱਲੋ ਵਾਲੀਆ ਸ਼ਰੀਫ। ਜਿਵੇਂ ਕਹਿੰਦੇ ਸ਼ਾਮ ਚੁਰਾਸੀ ਵਾਲੇ ਫੌਜੀ ਨੂੰ ਪਾਲ ਜੀ ਕਹਿੰਦੇ ਹੁੰਦੇ ਸਨ ਵੀ ਅੰਨੀ ਜਾਨ ਹੈ, ਆਹ ਟਾਈਮ ਦੇ ਵਿੱਚ ਬੁੱਲੋ ਵਾਲੀਏ ਨੂੰ ਵੀ ਆਖਦੇ ਹੁੰਦੇ ਆ ਮਲੂਕ ਹੁਣੇ ਵੀ ਮੁੰਡੇ ਦੇ ਵਿੱਚ ਅੰਨੀ ਜਾਨ ਹੈ, ਜੇ ਕਿਤੇ ਥੋੜਾ ਜਿਹਾ ਕਬੱਡੀ ਪਾਉਣ ਦਾ ਹੋਰ ਬਲ ਸਿੱਖ ਲਵੇ ਨਾ, ਕਹਿੰਦਾ ਵੀ ਸਾਰੀ ਸਾਰੀ ਦਿਹਾੜੀ ਜਿਹੜਾ ਉਹ ਸ਼ਰੀਫ ਜੱਫਾ ਨਹੀਂ ਖਾ ਸਕਦਾ ਹੈ। ਇਹ ਆਪੋ ਆਪਣੇ ਅੰਦਾਜ਼ੇ ਨੇ। ਲੈ ਵੀ ਗਿੰਨੀ ਪਾ ਇਧਰਲੇ ਪਾਸੇ ਨੌਜਵਾਨਾਂ ਜੱਫੀ। ਗੱਲ ਰਾਜੇ ਦੀ ਹੁੰਦੀ ਹੈ, ਗੱਲ ਖੇਡ ਕਬੱਡੀ ਦੀ ਹੁੰਦੀ ਹੈ, ਕੋਈ ਗੱਲ ਨਹੀਂ ਪਲੀਜ਼।
ਭਾਈ ਕੱਪੜਿਆਂ ਵਾਲੇ ਯਾਰ ਬਾਹਰ ਚਲੋ ਯਾਰ, ਕਿੰਨੀ ਕੁ ਵਾਰੀ ਤੁਹਾਨੂੰ ਦੱਸੀਏ।
ਭਾਜੀ final match ਹੈ, ਮੇਰੀ ਬੇਨਤੀ ਹੈ ਖਿਡਾਰੀਆਂ ਨੂੰ ਕਿ ਤੁਸੀਂ ਵੱਡੇ ਹੋ, ਸੋ ਵਿਸ਼ੇਸ਼ ਤੌਰ ਤੇ ਤੁਹਾਡਾ ਬਹੁਤ
ਬਾਹਰ ਚਲੋ ਕੱਪੜਿਆਂ ਵਾਲੇ ਯਾਰ ਬਾਹਰ।
ਆਪਾਂ ਫਾਈਨਲ ਦੀਆਂ ਕੁਝ ਕੁ ਰੇਡਾਂ ਬਾਕੀਆਂ ਨੇ ਕਿ ਭਾਜੀ ਤੁੰਨੇ ਵੀਰ, ਤੇ ਆਪਾਂ ਫਾਈਨਲ ਜਿਹੜਾ ਐਨ ਵਧੀਆ ਤਰੀਕੇ ਨਾਲ ਦੁਨੀਆ ਨੂੰ ਦਿਖਾ ਦਈਏ। ਹੁਣ ਤੱਕ ਇੱਕ ਇੱਕ ਰੇਡ ਦਾ ਲੋਕ ਸਵਾਦ
ਯਾਰ ਬਾਹਰ ਚਲੋ ਕੱਪੜੇ ਵਾਲੇ ਬਾਹਰ ਯਾਰ। ਭਾਈ ਇਹ ਕਮੇਟੀ ਦੇ ਬੰਦੇ ਪਏ ਨੇ, ਤੁਹਾਨੂੰ ਫੜ ਕੇ ਕੋ ਕੱਢੂ ਫੇਰ ਚੰਗੇ ਰਹੋਗੇ।
ਯਾਰ ਇਦਾਂ ਨਹੀਂ ਭਾਰੀ, ਬੜਾ ਵਧੀਆ ਮਾਹੌਲ ਕਬੱਡੀ ਦਾ। ਇਸ ਕਰਕੇ ਬੇਨਤੀ ਹੈ ਵੀ ਜਿਹੜੇ ਵੀਰਾਂ ਦਾ ਕੋਈ ਰੋਲ ਨਹੀਂ, ਥੋੜਾ ਜਿਹਾ ਪਿੱਛੇ ਹੋ ਜਾਓ ਭਰਾ ਬਣ ਕੇ। ਫਾਈਨਲ ਦੀ ਟੱਕਰ ਹੈ, ਇਹ ਗਰਮ ਤੇ ਮਾਹੌਲ ਹੋਣਾ ਹੀ ਆ, ਥੋੜਾ ਥੋੜਾ ਪਿੱਛੇ ਹੋ ਜਾਓ ਭਰਾ ਬਣ ਕੇ।
ਯਾਰ ਕੱਪੜੇ ਵਾਲੇ ਬਾਹਰ ਗਰਾਊਂਡ 'ਚ ਹੋ ਜਾਓ ਯਾਰ, ਜਿਹੜੇ ਜਿਹੜੇ ਵੀ ਕੱਪੜੇ ਪਾ ਕੇ ਗਰਾਊਂਡ 'ਚ ਬੈਠਾ ਫੇਰ ਨਾ ਕਿ ਉਹ ਹੱਥ ਫੜ ਕੇ ਕਿਸੇ ਨੇ ਬਾਹਰ ਕੱਢਿਆ ਤਾਂ। ਤੁਹਾਡੀ ਬੇਨਤੀ, ਹੱਥ ਜੋੜ ਕੇ ਬੇਨਤੀ ਕਰੀ ਜਾਂਦੇ ਤੁਹਾਨੂੰ।
ਵੀਰਾਂ ਦੇ ਵੱਲੋਂ ਬੇਨਤੀ ਹੈ ਇੱਕ ਵੀ ਤੁਸੀਂ ਸਾਡੇ ਸਤਿਕਾਰ।